ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਪਿਆਰੀਆਂ ਤੇ ਸੋਹਣੀਆਂ ਨੇ, ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਸੂਟਾਂ ਦਾ ਕੀ ਰੇਟ ਦੱਸਿਆ ਤੇ ਕਿਹੜੇ ਕਿਹੜੇ ਰੰਗ ਨੇ ਕਿਹੜੇ ਕਿਹੜੇ ਸੂਟਾਂ ਦੇ ਵਿੱਚ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਨਾਲ ਤੁਹਾਨੂੰ ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਨਹੀਂ ਆਏ, ਰੇਟ ਇਹਨਾਂ ਦਾ 730 ਰੁਪਏ ਆ। ਦੁਪੱਟਾ ਜਿਹੜਾ ਤੁਹਾਨੂੰ ਕੋਟਾ ਡੋਰੀਆ ਦਾ ਮਿਲੇਗਾ, ਕੰਟਰਾਸਟ ਵਿੱਚ ਫੋਰ ਸਾਈਡਾਂ ਜਿਹੜੇ ਪੈਚ ਲੱਗਿਆ। ਇਹ ਜਿਹੜੇ ਸੂਟ ਨੇ, ਤੁਹਾਨੂੰ 5 ਮੀਟਰ ਦਾ ਆਲ ਓਵਰ ਪ੍ਰਿੰਟਡ ਜਾਰਜਟ ਦਾ ਫੈਬਰਿਕ ਦਾ ਸੂਟ ਮਿਲੇਗਾ। ਦੁਪੱਟਾ ਇਹਦੇ ਨਾਲ ਤੁਹਾਨੂੰ ਸ਼ਿਫੋਨ ਦਾ ਮਿਲੇਗਾ। ਇਹ ਜਿਹੜੀਆਂ ਕਲੈਕਸ਼ਨਾਂ ਨੇ ਹਮੇਸ਼ਾ ਟ੍ਰੈਂਡ ਵਿੱਚ ਰਹੀਆਂ ਨੇ, ਕਿਉਂਕਿ ਇਹਨਾਂ ਨਾਲ ਜਿਹੜਾ ਦੁਪੱਟਾ ਹੈ ਸ਼ਿਫੋਨ ਦਾ ਆ। ਇਸ ਵਾਰੀ ਵੀ ਇਹਨਾਂ ਦਾ ਦੁਪੱਟਾ ਸ਼ਿਫੋਨ ਦਾ ਆ। ਰੇਟ ਇਹਨਾਂ ਦਾ ਸਿਰਫ ਤੇ ਸਿਰਫ 520 ਰੁਪਏ ਹੈ। ਰੰਗ ਇਹਨਾਂ ਵਿੱਚ ਕਾਫੀ ਨੇ, ਹਮੇਸ਼ਾ ਇਹਨਾਂ ਵਿੱਚ ਰੰਗ ਕਾਫੀ ਆਏ ਨੇ। 5 ਮੀਟਰ ਦਾ ਆਲ ਓਵਰ ਦਾ ਤੁਹਾਨੂੰ ਸੂਟ ਮਿਲੇਗਾ। ਜਾਰਜਟ ਦਾ ਡਿਜੀਟਲ ਪ੍ਰਿੰਟ ਨਾਲ ਆਏਗਾ। ਸੂਟ ਦਾ ਫੈਬਰਿਕ ਟੋਟਲ 5 ਮੀਟਰ ਦਾ ਹੋਏਗਾ। ਦੁਪੱਟਾ ਸ਼ਿਫੋਨ ਦਾ ਆਏਗਾ। ਦੁਪੱਟੇ ਤੇ ਜਿਹੜੀ ਲੈਸ ਲੱਗੀ ਹੋਈ ਹੈ ਚਾਰਾਂ ਸਾਈਡਾਂ ਤੇ। 520 ਰੁਪਏ ਇਹਨਾਂ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਰੰਗ ਇਹਨਾਂ ਵਿੱਚ ਜਿਹੜੇ 35 ਤੋਂ 40 ਹੈਗੇ ਨੇ, ਸਾਰੇ ਰੰਗ ਮੈਂ ਇੱਥੇ ਐਡ ਕਰ ਦਿੱਤੇ ਨੇ। ਕੰਟਰਾਸਟ ਜਿਹੜਾ ਸੂਟਾਂ ਦਾ ਜਿਵੇਂ ਬਣਾਇਆ ਗਿਆ, ਸੇਮ ਐਜ਼ it is ਹੀ ਮਿਲੇਗਾ। ਦੁਪੱਟਾ ਚੇਂਜ ਨਹੀਂ ਹੋਏਗਾ। ਸੇਮ ਕੰਟਰਾਸਟ ਆਏ ਨੇ ਤੇ ਇਸੇ ਵਿੱਚ ਹੀ ਤੁਹਾਨੂੰ ਇਹ ਸੂਟ ਮਿਲੇਗਾ। ਜਿਹੜਾ ਵੀ ਕੰਟਰਾਸਟ ਬੋਲੋਗੇ, ਰੰਗ ਸਾਰਾ design same as it is ਆਏਗਾ। ਜਿਹੜੀ ਵੀ ਲੈਸ ਜਿਹੜੇ ਦੁਪੱਟੇ ਨਾਲ ਲੱਗੀ ਇੱਥੇ ਸ਼ੋਅ ਕੀਤੀ ਗਈ ਹੈ, ਉਹੀ ਆਏਗੀ, ਚੇਂਜ ਵੀ ਨਹੀਂ ਹੋਏਗੀ, ਸੇਮ ਉਹੀ ਆਏਗੀ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਕੋਈ ਹੋਰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਜਾਰਜਟ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ ਤੇ ਜਾਰਜਟ ਦੀਆਂ ਕਾਫੀ ਕਲੈਕਸ਼ਨਾਂ ਨੇ ਅੱਜ ਦੀ ਵੀਡੀਓ ਦੇ ਵਿੱਚ ਵੀ, ਤੇ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਤੇ ਨੇ। ਇਹ ਜਿਹੜੇ ਸੂਟ ਨੇ, ਇਹ ਵੀ 520 ਰੁਪਿਆਂ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ। 2.5 ਮੀਟਰ ਦਾ ਜਾਰਜਟ ਦਾ ਵੱਡੇ ਪਰ ਦਾ ਸੂਟ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਜਾਰਜਟ ਦਾ ਹੀ ਤੁਹਾਨੂੰ ਵੱਡੇ ਪਰ ਦਾ ਜਿਹੜਾ ਪਲੇਨ ਜਿਹੜਾ ਬਾਟਮ ਮਿਲੇਗਾ ਤੇ ਦੁਪੱਟਾ ਜਿਹੜਾ ਜਾਰਜਟ ਦਾ, ਚਾਰ ਸਾਈਡਾਂ ਤੇ ਵਾਈਟ ਕਲਰ ਦੀ ਲੈਸ ਲੱਗੀ ਹੈ। ਰੇਟ ਜਿਹੜਾ ਇਹਦਾ 520 ਰੁਪਏ ਆ। ਸ਼ਿਪਿੰਗ ਚਾਰਜਸ ਜਿਹੜੇ ਇਹਦੇ ਵੀ ਫ੍ਰੀ ਨੇ। ਇਹਨਾਂ ਵਿੱਚ ਹਮੇਸ਼ਾ ਜਿਹੜੇ ਰੰਗ ਨੇ 30 ਤੋਂ 35 ਆਉਂਦੇ ਨੇ। ਇਸ ਵਾਰੀ ਵੀ ਇਹਨਾਂ ਵਿੱਚ ਜਿਹੜੇ ਰੰਗ ਆਏ ਨੇ 35 ਤੋਂ 40 ਹੈਗੇ ਨੇ। ਇਹਨਾਂ ਵਿੱਚ 2.5 ਮੀਟਰ ਦੀ ਸ਼ਰਟ ਮਿਲੇਗੀ ਪ੍ਰਿੰਟਡ, 2.5 ਮੀਟਰ ਦਾ ਬਾਟਮ ਮਿਲੇਗਾ ਪਲੇਨ, 2.5 ਮੀਟਰ ਦਾ ਦੁਪੱਟਾ ਮਿਲੇਗਾ ਪਲੇਨ, ਨਾਲ ਲੱਗੀ ਹੋਏਗੀ ਲੈਸ। ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਹੈ, ਦੁਪੱਟਾ ਆਲ ਓਵਰ ਪਲੇਨ ਹੈ, ਸਾਈਡਾਂ ਤੇ ਲੈਸ ਲੱਗੀ ਹੈ ਵਾਈਟ ਕਲਰ ਦੀ। ਰੇਟ ਜਿਹੜਾ 520 ਰੁਪਏ ਆ। ਬਾਕੀ ਤੁਸੀਂ ਅਗਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਵੀ ਤੁਹਾਨੂੰ ਜਿਹੜਾ ਸਟੇਟਸ ਹੈ ਮੇਰੇ ਸੂਟਾਂ ਦੇ ਉਹ ਸ਼ੋਅ ਹੋ ਜਾਇਆ ਕਰਨਗੇ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੋਂ ਫਿਰ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਤੁਸੀਂ ਅੱਗੇ ਆਪਣੇ ਜਿਹੜੇ ਅਕੋਰਡਿੰਗਲੀ ਸੂਟ ਜਿਹੜੇ ਸੇਲ ਕਰ ਪਾਓਗੇ। ਜਿਹੜੇ ਮੋਸਟਲੀ ਸੂਟ ਨੇ ਅੱਜ ਦੀ ਵੀਡੀਓ ਦੇ ਵਿੱਚ, ਸਾਰਿਆਂ ਦੀ ਜਿਹੜੀ ਸ਼ਿਪਿੰਗ ਚਾਰਜਸ ਉਹ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਕਿਸੇ ਵੀ ਸੂਟ ਤੇ। ਤੁਸੀਂ ਇਹਨਾਂ ਬਾਰੇ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ।
ਆਲ ਓਵਰ ਪ੍ਰਿੰਟਡ ਸੂਟਾਂ ਵਿੱਚ 890 ਦੇ ਵਿੱਚ ਦੋ ਸੂਟ, ਟੋਟਲ 10 ਮੀਟਰ ਕੱਪੜਾ ਤੁਸੀਂ ਲੈ ਸਕਦੇ ਹੋ ਇਹਨਾਂ ਦੇ ਵਿੱਚੋਂ। ਰੰਗ ਜਿਹੜੇ ਜਿਹੜੇ ਇੱਥੇ ਟਿਕ ਕੀਤੇ ਨੇ, ਉਹੀ ਅਵੇਲੇਬਲ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.